ਕਦੇ ਲਾਡੋ ਕਦੇ ਕਮਲੀ ਜਿਹੇ ਪੁੱਤ ਨੂੰ, ਰੀਝਾਂ ਲਾ ਲਾ ਕੇ ਗੁੱਧੀ ਮੇਰੀ ਗੁੱਤ ਨੂੰ। ਦੁੱਧ ਦਾ ਗਲਾਸ ਚੱਕੀ ਫਿਰਨਾ ਮੇਰਾ ਸ਼ੇਰ ਬੱਚਾ ਵੀ ਬਣ ਕੇ। ਲਵ you ਤੇਰੇ ਨਾਲ ਬੇਬੇ ਮੇਰੀਏ, ਮੈਂ ਸੁੱਖ ਮਾਣਾ ਤੇਰੀ ਧੀ ਬਣ ਕੇ। ਲਵ you ਤੇਰੇ ਨਾਲ ਬੇਬੇ ਮੇਰੀਏ, ਮੈਂ ਸੁੱਖ ਮਾਣਾ ਤੇਰੀ ਧੀ ਬਣ ਕੇ। ਹੋ ਹੋ। ਨਵੀਂ ਨਵੀਂ ਸਾਈਕਲ ਦੀ ਜਾਂਚ ਸਿੱਖਦੀ, ਜਦੋਂ ਸੱਟ ਜਿਹੀ ਮਰਾ ਲਈ ਸੀ ਮੱਥੇ ਤੇ। ਨੰਗੇ ਪੈਰ ਗੁਰੂ ਘਰ ਰੋਜ਼ ਜਾਂਦੀ ਸੀ, ਚੜ੍ਹਿਆ ਬੁਖਾਰ ਜਿਹੇ ਲੱਥੇ ਤੇ। ਮੈਨੂੰ ਚੜ੍ਹਿਆ ਬੁਖਾਰ ਜਿਹੇ ਲੱਥੇ ਤੇ। ਧੁੱਪਾਂ ਵਿੱਚ ਛਾਵਾਂ ਸਾਨੂੰ ਕਰਦੀ, ਚੇਤੇ ਮੈਨੂੰ ਰੁੱਖ ਤੋਂ ਸਰੀ ਬਣ ਕੇ। ਲਵ you ਤੇਰੇ ਨਾਲ ਬੇਬੇ ਮੇਰੀਏ, ਮੈਂ ਸੁੱਖ ਮਾਣਾ ਤੇਰੀ ਧੀ ਬਣ ਕੇ। ਲਵ you ਤੇਰੇ ਨਾਲ ਬੇਬੇ ਮੇਰੀਏ, ਮੈਂ ਸੁੱਖ ਮਾਣਾ ਤੇਰੀ ਧੀ ਬਣ ਕੇ। ਹੋ ਹੋ।